ਪ੍ਰਧਾਨ ਜੀ, ਸਵਾਗਤ ਆ ਸੰਗਰਾਮੀ ਕਲਾ ਕੇਂਦਰ ਦੇ ਪੇਜ ਤੇ। ਅੱਜ ਜਿਹੜੀ ਤੁਹਾਡੇ ਜਥੇਬੰਦੀਆਂ ਦੀ ਮੀਟਿੰਗ ਹੋਈ ਆ, ਕਿਹੜੇ ਕਿਹੜੇ ਮਤਲਬ ਤੁਹਾਡੇ ਮੁੱਦੇ ਨੇ ਇਹਦੇ ਵਿੱਚ?
ਮੈਂ ਬਲਵਿੰਦਰ ਸਿੰਘ ਘਨੌੜ ਜੱਟਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਆਗੂ ਭਾਨੀਗੜ੍ਹ। ਅੱਜ ਸਾਡੀ ਸੰਯੁਕਤ ਕਿਸਾਨ ਮੋਰਚੇ ਦੀ ਤੇ ਟ੍ਰੇਡ ਯੂਨੀਅਨਾਂ ਦੀ, ਉਸ ਤੋਂ ਬਾਅਦ ਪੇਂਡੂ ਮਜ਼ਦੂਰ ਯੂਨੀਅਨਾਂ ਤੇ ਠੇਕਾ ਮੁਲਾਜ਼ਮ ਜਥੇਬੰਦੀਆਂ, ਉਸ ਤੋਂ ਬਾਅਦ ਸਟੂਡੈਂਟ ਜਥੇਬੰਦੀਆਂ, ਇਹਨਾਂ ਦੀ ਸਾਂਝੀ ਮੀਟਿੰਗ ਹੋਈ ਆ ਜ਼ਿਲ੍ਹਾ ਸੰਗਰੂਰ ਦੀ। ਜਿਹੜਾ 16 ਤਰੀਕ ਨੂੰ ਇੱਥੇ ਦੀ ਮੋਦੀ ਹਕੂਮਤ ਨੇ ਬਿਜਲੀ ਸੋਧ ਬਿੱਲ 2025 ਤੇ ਬੀਜ ਬਿੱਲ, ਉਸ ਤੋਂ ਬਾਅਦ ਲੇਬਰ ਕੋਡਾਂ ਦੇ ਵਿੱਚ ਸੋਧਾਂ ਤੇ ਜਿਹੜਾ ਨਰੇਗਾ ਦਾ ਨਾਂ ਬਦਲ ਕੇ ਜੀ ਗ੍ਰਾਮੀਣ ਜੀ, ਉਹ ਇਹੋ ਜਿਹੇ ਨਾਂ ਕਰਕੇ ਉਹ ਨਰੇਗਾ ਨੂੰ ਇੱਕ ਖਤਮ ਕਰਨ ਦਾ ਜਿਹੜਾ ਇਹ ਲੈ ਕੇ ਆ ਰਹੀ ਹੈ ਮੋਦੀ ਹਕੂਮਤ। 16 ਜਨਵਰੀ ਨੂੰ ਸੰਗਰੂਰ ਦੇ ਡੀਸੀ ਦਫ਼ਤਰ ਮੂਹਰੇ ਇੱਕ ਵੱਡਾ ਇਕੱਠ ਕਰਕੇ ਇਹਨਾਂ ਨੂੰ ਦੱਸਿਆ ਜਾਊਗਾ ਵੀ ਜਿਹੜੀਆਂ ਇਹ ਤੁਹਾਡੀਆਂ ਚਾਲਾਂ ਨੇ ਕੇਂਦਰ ਸਰਕਾਰ ਦੀਆਂ, ਨਿੱਜੀਕਰਨ ਵੱਲ ਪੂਰੇ ਦੇਸ਼ ਨੂੰ ਧੱਕਣ ਜਾ ਰਹੇ ਹੋ। ਇੱਥੇ ਇਹਨਾਂ ਨੇ ਸਾਰਾ ਕੁਝ ਵੇਚਤਾ, ਰੇਲਵੇ ਵੇਚਤੀ, ਬੰਦਰਗਾਹ ਵੇਚਤੀਆਂ, ਏਅਰਪੋਰਟ ਵੇਚਤੇ, ਕੋਲੇ ਦੀਆਂ ਖਾਨਾਂ ਵੇਚਤੀਆਂ। ਇੱਥੋਂ ਤੱਕ ਕਿ ਹੁਣ ਜਿਹੜੀ ਬਿਜਲੀ ਹੈ ਪੂਰੇ ਦੇ ਪੂਰੇ ਦੇਸ਼ ਦੀ ਪ੍ਰਾਈਵੇਟ ਕਰਨਾ ਚਾਹੁੰਦੇ ਨੇ। ਇੱਥੇ ਦੀ ਮੋਦੀ ਹਕੂਮਤ ਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਤੇ ਟ੍ਰੇਡ ਯੂਨੀਅਨਾਂ ਤੇ ਸਾਰੀਆਂ ਹੋਰ ਜਮਹੂਰੀ ਜਥੇਬੰਦੀਆਂ ਵੱਲੋਂ ਇਹ ਐਲਾਨ ਹੈ ਵੀ ਮੋਦੀ ਹਕੂਮਤ ਤੋਂ ਇਹ ਜਿਹੜਾ ਸਾਰਾ ਕੁਝ ਖੋਹਣਾ ਹੈ, ਉਹਨੂੰ ਕਹਿਣਾ ਹੈ ਵੀ ਇਹ ਕਾਨੂੰਨ ਤੂੰ ਜਿਹੜਾ ਵਾਪਸ ਲੈ, ਜਿਹੜਾ ਬਿੱਲ ਤੂੰ ਲਾਇਆ ਇਹਨੂੰ ਵਾਪਸ ਲੈ, ਕਾਨੂੰਨ ਬਿਲਕੁਲ ਨਹੀਂ ਬਣਨ ਦੇਵਾਂਗੇ। ਤੇ ਅੱਜ ਇਹ ਉਰੇ ਐਲਾਨ ਹੋਇਆ ਵੀ ਵੱਡਾ ਇਕੱਠ ਕਰਾਂਗੇ 16 ਤਰੀਕ ਨੂੰ ਡੀਸੀ ਦਫ਼ਤਰ ਸੰਗਰੂਰ ਮੂਹਰੇ। ਸਾਰੀਆਂ ਜਥੇਬੰਦੀਆਂ ਨੇ ਕਿਹਾ ਵੀ ਅਸੀਂ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲਵਾਂਗੇ।
ਇਹ ਤਾਂ ਪ੍ਰਧਾਨ ਜੀ, ਇਹ ਫਿਰ ਇੱਕ ਜ਼ਿਲ੍ਹੇ 'ਚ ਕਿ ਸਾਰੇ ਜ਼ਿਲ੍ਹਿਆਂ 'ਚ ਹੈ ਇਹ ਜਿਹੜਾ ਉਹਦੇ 16 ਦਾ ਇਕੱਠ?
ਇਹ ਸਾਰੇ ਪੰਜਾਬ ਦੇ ਵਿੱਚ ਹੈ ਜੀ।
ਸਾਰੇ ਜ਼ਿਲ੍ਹਿਆਂ 'ਚ?
ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਪ੍ਰੋਗਰਾਮ ਨੇਗੇ। ਅੱਜ ਸਾਡੀ ਸੰਗਰੂਰ ਜ਼ਿਲ੍ਹੇ ਦੀ ਮੀਟਿੰਗ ਹੋਈ ਹੈ ਇੱਥੇ। ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਡੀਸੀ ਦਫ਼ਤਰ ਮੂਹਰੇ ਇਕੱਠ ਹੋਣਗੇ।
ਠੀਕ। ਕਿਰਪਾਲ ਭਾਈ, ਅੱਜ ਜਿਹੜੀ ਮੀਟਿੰਗ ਹੋਈ ਹੈ, ਕਿਹੜੀਆਂ ਕਿਹੜੀਆਂ ਮੰਗਾਂ ਤੇ ਜਿਹੜੀ ਇਕੱਠ ਹੋ ਰਿਹਾ ਹੈਗਾ 16 ਤਰੀਕ ਨੂੰ?
ਸਤਿ ਸ਼੍ਰੀ ਅਕਾਲ ਵੀਰ ਜੀ। ਇਹ ਹੋ ਰਿਹਾ ਜੀ, ਇੱਕ ਤਾਂ ਜੀ ਮਨਰੇਗਾ ਨੂੰ ਖਤਮ ਕਰਕੇ ਜਿਹੜਾ ਉਹਨਾਂ ਨੇ ਨਵਾਂ ਬਿੱਲ ਪੇਸ਼ ਕੀਤਾ ਗਾ, ਉਹਦੇ ਤੇ ਜਿਹੜਾ ਕਿਸਾਨਾਂ ਦੇ ਬੀਜ ਦਾ ਹੱਕ ਖੋਹਿਆ ਜਾ ਰਿਹਾ ਹੈਗਾ ਵੀ ਆਪਦਾ ਬੀਜ ਨਹੀਂ ਉਹ ਰੱਖ ਸਕਦੇ, ਬਿਜਲੀ ਦੇ ਉੱਪਰ ਜੋ ਵੀ ਜਥੇਬੰਦੀਆਂ ਨੇ ਮਤਲਬ ਮੀਟਿੰਗ ਕਰੀ ਹੈ, ਬਹੁਤ ਵਧੀਆ ਗੀ। 16 ਨੂੰ ਅਸੀਂ ਧਰਨਾ ਲਗਾ ਰਹੇ ਹਾਂਗੇ ਆਪਣੇ ਡੀਸੀ ਦਫ਼ਤਰ ਦੇ ਮੂਹਰੇ। ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਇਹਦੇ ਵਿੱਚ ਵੱਧ ਚੜ੍ਹ ਕੇ ਆਓ ਤਾਂ ਕਿ ਆਪਾਂ ਆਪਣੇ ਹੱਕਾਂ ਨੂੰ ਵਾਪਸ ਲੈ ਸਕੀਏ।
ਪ੍ਰਧਾਨ ਜੀ, ਅੱਜ ਦੇ ਜਿਹੜੇ ਏਜੰਡੇ ਤੇ ਨਾ, ਉਹਦੇ ਆਪਾਂ ਗੱਲ ਕਰਨੀ ਹੈ ਵੀ ਕੀ ਕੀ ਏਜੰਡੇ ਤੇ ਅੱਜ ਜਿਹੜਾ ਤੁਹਾਡੀ ਐਸਕੇਐਮ।
ਅੱਜ ਐਸਕੇਐਮ ਤੇ ਬਾਕੀ ਹੋਰ ਜਥੇਬੰਦੀਆਂ, ਜਨਤਕ ਜਥੇਬੰਦੀਆਂ, ਟ੍ਰੇਡ ਯੂਨੀਅਨਾਂ, ਉਹਨਾਂ ਦੀ ਸਾਂਝੀ ਮੀਟਿੰਗ ਹੋਈ ਹੈ। ਉਸ ਮੀਟਿੰਗ ਦੇ ਅੰਦਰ 16 ਜਨਵਰੀ ਨੂੰ ਡੀਸੀ ਦਫ਼ਤਰ ਅੱਗੇ ਇੱਕ ਵੱਡਾ ਇਕੱਠ ਕੀਤਾ ਜਾ ਰਿਹਾ ਹੈ ਔਰ ਜਿਹੜਾ ਇਹ ਚਾਰ ਜਿਹੜੇ ਕਾਨੂੰਨ ਨੇ, ਬਿਜਲੀ ਸੋਧ ਬਿੱਲ 2025, ਬੀਜ ਬਿੱਲ 2025 ਔਰ ਇਸ ਤੋਂ ਬਿਨਾਂ ਮਨਰੇਗਾ ਜਿਹੜਾ ਕਿ ਇੱਕ ਕਾਨੂੰਨ ਖਤਮ ਕੀਤਾ ਜਾ ਰਿਹਾ ਹੈ, ਉਹਨੂੰ ਦੁਬਾਰਾ ਬਹਾਲ ਕਰਾਉਣ ਲਈ ਇਸ ਤਰ੍ਹਾਂ ਦੀਆਂ ਜਿਹੜੀਆਂ ਸਮੁੱਚੀਆਂ ਮੰਗਾਂ ਨੇ, ਉਹਨਾਂ ਤੇ ਇੱਕ ਵੱਡਾ ਮਤਲਬ ਵਿਸ਼ਾਲ ਧਰਨਾ ਦਿੱਤਾ ਜਾ ਰਿਹਾ, ਜਿਹੜਾ ਕਿ ਵੱਖ-ਵੱਖ ਜ਼ਿਲ੍ਹਿਆਂ 'ਚ ਇਹ ਧਰਨੇ ਹੋਣੇ ਨੇ, ਪਰੰਤੂ ਸੰਗਰੂਰ ਜ਼ਿਲ੍ਹੇ ਦਾ ਇੱਕ ਲਾਮਿਸਾਲ ਧਰਨਾ ਦਿੱਤਾ ਜਾਵੇਗਾ, ਜਿਹੜਾ ਕਿ ਅੱਜ ਦੀ ਉਹਦੀ ਸਾਰੀ ਵਿਉਂਤਬੰਦੀ ਕੀਤੀ ਹੈ, ਜਿਹਦੇ 'ਚ ਤਕਰੀਬਨ 10,000 ਤੋਂ ਉੱਪਰ ਜਿਹੜਾ ਇਕੱਠ ਹੈ ਉਹ ਕਰਨ ਦਾ ਫੈਸਲਾ ਕੀਤਾ। ਕੱਲੀ ਕੱਲੀ ਜਥੇਬੰਦੀ ਨੇ ਆਪੋ ਆਪਣੇ ਮਤਲਬ ਕੋਟਾ ਲਿਖਾਇਆ ਕਿ ਅਸੀਂ ਇੰਨੇ ਬੰਦੇ ਲੈ ਕੇ ਆਵਾਂਗੇ, ਅਸੀਂ ਇੰਨੇ ਬੰਦੇ ਲੈ ਕੇ ਆਵਾਂਗੇ। ਇਸ ਕਰਕੇ ਇਹ ਇੱਕ ਜਿਹੜੀ ਲਹਿਰ ਹੈ ਉਹ ਪੂਰੀ ਮਤਲਬ ਜਨਤਕ ਲਹਿਰ ਬਣ ਰਹੀ ਹੈ ਔਰ ਲੋਕਾਂ ਦੇ ਅੰਦਰ ਇਹਦੇ ਤੇ ਬਹੁਤ ਜ਼ਿਆਦਾ ਉਤਸ਼ਾਹ। ਇਸ ਤੋਂ ਪਹਿਲਾਂ ਵੀ ਮਤਲਬ ਵੱਖ-ਵੱਖ ਪਿੰਡਾਂ ਦੇ ਅੰਦਰ ਮੋਟਰਸਾਈਕਲ ਮਾਰਚ ਕਰਕੇ ਵੀ ਲੋਕਾਂ ਨੂੰ ਜਾਗਰੂਕ ਕੀਤਾ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਧਰਨੇ ਤੋਂ ਬਾਅਦ ਵੀ ਜਿਹੜੇ ਕੋਈ ਹੋਰ ਨਵੇਂ ਪ੍ਰੋਗਰਾਮ ਹੋਣਗੇ, ਉਹਨਾਂ ਤੇ ਵੀ ਮਤਲਬ ਪੂਰਾ ਤਨਦੇਹੀ ਨਾਲ ਜਿਹੜਾ ਪਹਿਰਾ ਹੈ ਉਹ ਦਿੱਤਾ ਜਾਏਗਾ।